ਅਰਜ ਕਰ ਰਿਹਾ ਸਮਾਂ ਲਿਖਣ ਵਾਲੇ ਨੇ ਲਿਖਿਆ ਆਪਣੀ ਹੱਡ ਬੀਤੀ ਤੇ ਉਹਦਾ ਟਾਈਟਲ ਸੀ ਇੱਕ ਅੱਖ ਵਾਲੀ ਮਾਂ ਟਾਈਟਲ ਸੀ ਉਹਦਾ ਪੇਪਰ 'ਚ ਛਪਿਆ ਸੀ ਅਖਬਾਰ ਵਿੱਚ ਉਹਦਾ ਟਾਈਟਲ ਸੀ ਇੱਕ ਅੱਖ ਵਾਲੀ ਮਾਂ ਤੇ ਮੈਂ ਉਹ ਤੁਰਿਆ ਜਾਵਾਂ ਦਵਾਨ ਤੇ ਉੱਤੇ ਤੇ ਮੈਨੂੰ ਅਖਬਾਰ ਮਿਲ ਗਿਆ ਪੜਨ ਲਈ ਮੈਂ ਤੁਰਦੇ ਤੁਰਦੇ ਨੇ 2 ਮਿੰਟ ਨਜ਼ਰ ਮਾਰੀ ਤੇ ਮੈਂ ਉਹਵੇਂ ਹੀ دیਵਾਨ ਚ ਇੱਕ ਵਾਰੀ ਸੁਣਾਇਆ ਸੀ ਤੇ ਮੈਂ ਅੱਜ ਫੇਰ ਚੌਨਾ ਮੈਂ ਫੇਰ ਦੁਆਰਾ ਸਾਂਝਾ ਕਰਾਂ ਉਹ ਬੰਦੇ ਨੇ ਲਿਖਿਆ ਕਿ ਮੈਂ ਸਕੂਲ ਵਿੱਚ ਪੜਦਾ ਸਾਂ ਮੈਂ ਜਦੋਂ ਹੋਸ਼ ਸੰਭਾਲੀ ਤੇ ਮੇਰੀ ਮਾਂ ਦੀ ਇੱਕ ਅੱਖ ਇੱਕ ਤੇ ਉਹਦਾ ਉਹਦਾ ਰੰਗ ਬਹੁਤਾ ਸੋਹਣਾ ਨਹੀਂ ਸੀ ਤੇ ਇੱਕ ਮੇਰੀ ਮਾਂ ਦੀ ਅੱਖ ਜਿਹੜੀ ਕੱਢੀ ਹੋਈ ਸੀ ਤਾਂ ਕਰਕੇ ਮੇਰੀ ਮਾਂ ਦਾ ਚਿਹਰਾ ਡਰਾਵਣਾ ਸੀ ਤੇ ਮੈਨੂੰ ਮਾਂ ਨੂੰ ਵੇਖ ਕੇ ਬੜੀ ਸ਼ਰਮ ਆਇਆ ਕਰੇ ਲੋਕਾਂ ਦੀਆਂ ਮਾਵਾਂ ਸਕੂਲ ਚ ਆਉਂਦੀਆਂ ਨੇ ਤੇ ਉਹ ਸਾਰੀਆਂ ਸੋਹਣੀਆਂ ਨੇ ਤੇ ਮੇਰੀ ਮਾਂ ਕਿਦਾਂ ਦੀ ਹੈ ਉਹ ਕਹਿੰਦਾ ਮੈਂ ਕਿ ਹਮੇਸ਼ਾ ਕਿਹਾ ਕਰ ਆਪਣੀ ਮਾਂ ਨੂੰ ਵੀ ਤੂੰ ਅੰਦਰ ਵੜ ਕੇ ਰਿਆ ਕਰ ਮੇਰੇ ਕਿਸੇ ਦੋਸਤ ਨੂੰ ਨਾ ਮਿਲਿਆ ਕਰ ਵੀ ਮੈਨੂੰ ਪਤਾ ਨਾ ਲੱਗੇ ਕਿਸ ਨੂੰ ਵੀ ਇਹ ਮੇਰੀ ਮਾਂ ਮੈਂ ਲਘੋਲ ਕੋ ਕੇ ਰੱਖਦਾ ਸੀ ਲੜਦਾ ਸੀ ਉਹਦੇ ਨਾਲ ਤੇਰੀ ਇੱਕ ਅੱਖ ਹੈ ਤੂੰ ਭੈੜੀ ਲੱਗਣੀ ਹੈ ਮੇਰੇ ਸਾਹਮਣੇ ਨਾ ਜਾਈਂ ਹਰ ਨਾ ਆਈ ਕਦੇ ਮੇਰੇ ਬੱਚਿਆਂ ਮੇਰੇ ਦੋਸਤਾਂ ਨੂੰ ਮੇਰੇ ਮਿੱਤਰਾਂ ਨੂੰ ਤੂੰ ਮਿਲੀ ਨਾ ਸਾਹਮਣੇ ਨਾ ਜਾਇਆ ਉਹ ਕਹਿੰਦੇ ਮਾਂ ਮੇਰੀ ਦਰਦੀ ਦਰਦੀ ਅੰਦਰ ਰਿਆ ਕਰੇ ਫਿਰ ਉਹਨਾਂ ਨੂੰ ਮੋਹ ਆਇਆ ਕਰੇ ਉਹ ਮੈਨੂੰ ਕਹਿੰਦਾ ਲਾਡਲ ਆਇਆ ਕਨੇ ਪਰ ਉਹਦਾ ਲਾਡ ਮੈਨੂੰ ਭੈੜਾ ਲੱਗੇ ਵੀ ਮੈਨੂੰ ਹੱਥ ਨਾ ਲਾਵੇ ਮੈਨੂੰ ਮੇਰੀ ਮਾਂ ਚੁੱਕੇ ਨਾ ਮੈਨੂੰ ਮੇਰੀ ਮਾਂ ਰੋਟੀ ਨਾ ਦੇਵੇ ਮੈਂ ਆਪੇ ਪਾ ਕੇ ਖਾ ਲਾਂਗਾ ਪਰ ਮਾਂ ਮੈਨੂੰ ਹੱਥ ਨਾ ਲਾਵੇ ਮੈਂ ਹਮੇਸ਼ਾ ਉਹ ਬੰਦਾ ਕਹਿੰਦਾ ਆਪਣੀ ਮਾਂ ਨਾਲ ਨਫ਼ਰਤ ਕੀਤੀ ਪੈੜਾ ਹੀ ਸਮਝਿਆ ਮੈਂ ਆਪਣੀ ਮਾਂ ਨੂੰ ਚੰਗਾ ਨਹੀਂ ਸਮਝਿਆ ਇੱਕ ਵਾਰੀ ਮੇਰੀ ਮਾਂ ਸਕੂਲ ਦੇ ਕਿਸੇ ਫੰਕਸ਼ਨ ਦੇ ਉੱਤੇ ਆ ਗਈ ਲੋਕਾਂ ਦੇ ਮਾਤਾ ਪਿਤਾ ਆਏ ਤੇ ਉਹ ਵੀ ਆ ਗਈ ਮੈਂ ਪਾਸ ਹੋਇਆ ਤੇ ਮੈਂ ਕਹਿੰਦਾ ਜਦੋਂ ਮੇਰੀ ਮਾਂ ਨੂੰ ਵੇਖਿਆ ਨਾ ਇੰਨਾ ਲੜਿਆ ਕਿ ਆਪਣੀ ਮਾਂ ਨੂੰ ਮੈਂ ਮਾਰਿਆ ਵੀ ਤੂੰ ਕਿਉਂ ਸਕੂਲ ਚ ਹੈ ਤੂੰ ਕਿਉਂ ਸਾਹਮਣੇ ਆ ਜਾਨੀਂ ਹੈ ਮੇਰੇ ਮੈਨੂੰ ਸ਼ਰਮ ਆਉਂਦੀ ਹੈ ਮੈਂ ਬੱਚੇ ਕੀ ਕਹਿਣਗੇ ਵੀ ਆਹ ਤੇਰੀ ਮਾਂ ਕਿੱਦਾਂ ਦੀ ਇੱਕ ਅਕਸ ਤੇ ਕਹਿੰਦਾ ਮੈਂ ਪੜਿਆ ਸ਼ੁਕਰ ਕੀਤਾ ਪੜਿਆ ਤੇ ਮੈਂ ਕਾਲਜ ਗਿਆ ਮੈਂ ਹੋਸਟਲ ਚ ਲਿਆ ਗਿਆ ਵੀ ਮੈਂ ਪਿੰਡੋਂ ਹੀ ਨਿਕਲ ਜਾ ਮੇਰੇ ਇਹ ਮੱਥੇ ਨਾ ਲੱਗੇ ਇਹ ਔਰਤ ਮੇਰੇ ਮੱਥੇ ਨਾ ਲੱਗੇ ਕਹਿੰਦਾ ਮੈਂ ਮਾਂ ਨਹੀਂ ਉਹਨੂੰ ਔਰਤ ਕਹਿੰਦਾ ਸੀ ਮਾਂ ਤਾਂ ਕੀ ਹੀ ਨਹੀਂ ਸੀ ਕਦੀ ਚਾਜਤ ਨਾ ਹੁਣ ਕਹਿੰਦਾ ਮੈਂ ਸਮਾਂ ਲੰਘਦਾ ਗਿਆ ਤੇ ਮੈਂ ਹੋਸਟਲ ਚ ਪੜਿਆ ਪੜਦੇ ਪੜਦੇ ਨੂੰ ਨੌਕਰੀ ਮਿਲ ਗਈ ਚਲੋ ਚੰਗੇ ਨੌਕਰੀ ਕਰਨ ਕਰਕੇ ਮੈਂ ਆਊਟ ਆਫ ਸਟੇਟ ਚ ਲਿਆ ਗਿਆ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ ਵਿੱਚ ਮੈਨੂੰ ਨੌਕਰੀ ਮਿਲ ਗਈ। ਜਦੋਂ ਮੈਨੂੰ ਨੌਕਰੀ ਮਿਲੀ ਤਾਂ ਮੈਂ ਆਖਿਆ ਸ਼ੁਕਰ ਹੋਇਆ। ਮੈਂ ਵਿਆਹ ਵੀ ਵਿਆਹ ਹੀ ਕਰਵਾਇਆ। ਮੈਂ ਵਿਆਹ ਵੀ ਵਿਆਹ ਹੀ ਕਰਵਾਇਆ। ਵੀ ਮੈਨੂੰ ਜਿਹੜੀ ਘਰ ਵਾਲੀ ਉਹ ਵੀ ਮੇਰੀ ਮਾਂ ਨੂੰ ਨਾ ਹੀ ਵੇਖੇ ਤੇ ਚੰਗਾ ਹੈ। ਮੈਂ ਵਿਆਹ ਵੀ ਬਾਹਰ ਹੀ ਕਰਾ ਲਿਆ। ਤੇ ਮੈਂ ਉੱਥੋਂ ਹੀ ਇੱਕ ਵਾਰੀ ਮਾਂ ਨੂੰ ਮਿਲਿਆ ਮਾੜਾ ਜਿਹਾ ਆਇਆ ਮੈਂ ਆਖਿਆ ਵੀ ਮੈਂ ਤੇ ਚੱਲਿਆ ਮੇਰਾ ਤੇ ਆਪਣਾ ਕਿਤੇ ਟਿਕਾਣਾ ਬਣਾ ਲਿਆ ਮੈਂ ਐਡਰੈਸ ਵੀ ਨਹੀਂ ਦਿੱਤਾ ਵੀ ਮੈਰੇ ਇਨਾ ਕਿਤੇ। ਮੈਂ ਵੀ ਕਹਤਾ ਵੀ ਬੇਬੇ ਵਿਆਹ ਕਰਾ ਲਿਆ ਮੈਨੂੰ ਕਹਿੰਦੀ ਪੁੱਤਰਾ ਪਾਣੀ ਤੇ ਮੈਂ ਵਾਰੇ ਆਈ ਨਹੀਂ ਇੱਕੋ ਹੀ ਪੁੱਤ ਸੈਂ ਮੇਰਾ ਮੈਂ ਪਾਣੀ ਨਹੀਂ ਵਾਰਿਆ ਤੇਰੇ ਤੋਂ ਮੈਂ ਸਗਨ ਨਹੀਂ ਕੀਤੇ ਤੇਰੇ ਪਰ ਕਹਿੰਦੇ ਉਹ ਮੈਂ ਕਹਿੰਦਾ ਅੱਖਿਆ ਵੀ ਚੱਲ ਜੇ ਸੱਗਨਾਂ ਨੂੰ ਛੱਡ ਤੂੰ ਮੈਂ ਨੌਕਰੀ ਲੱਗ ਗਿਆ ਮੈਂ ਠੀਕ ਆ ਤੂੰ ਆਪਣੇ ਆਨੰਦ ਚ ਰਹਿ ਆ ਮਾੜੀ ਮੋਟੀ ਜ਼ਮੀਨ ਆ ਤੇਰਾ ਗੁਜ਼ਾਰਾ ਹੋ ਹੀ ਜਾਏਗਾ ਚੱਲ ਕੋਈ ਨਹੀਂ ਜਦੋਂ ਮੇਰੇ ਕੋਲ ਸਮਾਂ ਹੋਏਗਾ ਮੈਂ ਮਿਲ ਨਾਵਾਂਗਾ ਮੇਰੀ ਮਾਂ ਕਹਿੰਦੀ ਪੁੱਤਰਾ ਇਹ ਤੇ ਦੱਸ ਜਾ ਸਿਰਨਾਵਾਂ ਤੇ ਦੇ ਰਹਿਨਾ ਕਿੱਥੇ ਐ ਮੇਰੀਆਂ ਅੱਖਾਂ ਲੋਚਣ ਤੇ ਮੈਂ ਪੁੱਤ ਵੇਖ ਤੇ ਸੱਕਾ ਆਪਣਾ ਮਰਿਆ ਤੇ ਬੰਦਾ ਭੁੱਲ ਜਾਂਦਾ ਜਿਉਂਦਾ ਕਿਵੇਂ ਛੱਡਿਆ ਜਾਏ ਅੱਖਾਂ ਤੇ ਲੋਚਦੀਆਂ ਹੀ ਨੇ ਵੀ ਪੁੱਤਰ ਵੇਖਣਾ ਐ ਕਹਿੰਦਾ ਮੈਂ ਨਹੀਂ ਐਡਰੈਸ ਦਿੱਤਾ ਉਹਨੂੰ ਮੈਂ ਚਲਿਆ ਗਿਆ ਕਹਿੰਦਾ ਮੈਂ 10 ਸਾਲ ਨਾ ਵੜਿਆ ਮੁੜ ਕੇ ਪਿੰਡ 'ਚ ਮੇਰੇ ਬੱਚੇ ਹੋ ਗਏ ਧੀ ਹੋਈ ਮੇਰਾ ਪੁੱਤ ਹੋਇਆ ਆਪਣੀ ਹੱਡ ਵੀਤੀ ਲਿਖਦਾ ਕਹਿੰਦਾ ਪਤਾ ਨਹੀਂ ਕਿੰਨੇ ਮੇਰਾ ਐਡਰੈਸ ਮੇਰੀ ਮਾਂ ਨੂੰ ਦੇ ਦਿੱਤਾ ਨੌਕਰੀ ਕਰਨ ਵਾਲਾ ਇੱਕ ਬੰਦਾ ਜਾਣਦਾ ਸੀ ਉਹਨੇ ਅੱਗੇ ਤੋਕੇ ਕਹਿਤਾ ਵੀ ਤੇਰਾ ਮੁੰਡਾ ਫਲਾਣੇ ਸ਼ਹਿਰ 'ਚ ਰਹਿੰਦਾ ਹੈ ਆ ਉਹਦਾ ਕੋਠੀ ਨੰਬਰ ਹੈ ਕੰਮ ਕਰਦਾ ਹੈ ਕਹਿੰਦਾ 10 ਸਾਲ ਹੋ ਗਏ ਸੀ ਮੇਰੀ ਮਾਂ ਨੂੰ ਮੈਨੂੰ ਵੇਖਿਆ ਨਹੀਂ ਸੀ ਉਹਨੇ ਤੇ ਉਹਦੇ ਅੰਦਰ ਆ ਲਾਲਸਾ ਜਾਗੀ ਵੀ ਮੈਂ ਇੱਕ ਵਾਰੀ ਆਪਣੇ ਪੁੱਤ ਦਾ ਮੂੰਹ ਵੇਖਣਾ ਦਸ ਸਾਲਾਂ ਬਾਅਦ ਕਹਿੰਦੇ ਕੱਲੀ ਰੋਟੀ ਪਕਾਉਂਦੀ ਸੀ ਖਾਂਦੀ ਸੀ ਉਹ ਕੱਲੀ ਮੇਰੀ ਮਾਂ ਮੈਨੂੰ ਮਿਲਣ ਆਈ ਜਦੋਂ ਮੈਨੂੰ ਮਿਲਣ ਵਾਸਤੇ ਆਈ ਤੇ ਕਹਿੰਦਾ ਉਹਨੇ ਪਤਾ ਨਹੀਂ ਲੱਭਦੀ ਲੱਭਦੀ ਵਿਚਾਰੀ ਖੱਜਲ ਖਵਾਰ ਹੋ ਕੇ ਪੜੀ ਜਦੋਂ ਕਹਿੰਦਾ ਦਰਵਾਜਾ ਉਹਨੇ ਘੰਟੀ ਖੜਕਾਈ ਤੇ ਖੋਲੀ ਮੇਰੇ ਮੁੰਡੇ ਨੇ ਤੇ ਮੇਰਾ ਮੁੰਡਾ ਚੀਕਾ ਮਾਰਨ ਲੱਗ ਪਿਆ ਵੇਖ ਕੇ ਉਹਦਾ ਚਿਹਰਾ ਇਦਾਂ ਦਾ ਸੀ ਉਹਦਾ ਅੱਖ ਇੱਕ ਹੋਣ ਕਰਕੇ ਡਰ ਗਿਆ ਚਲੋ ਮੇਰਾ ਬੱਚਾ ਡਰਿਆ ਮੈਂ ਇੱਕਦਮ ਬਾਹਰ ਨਿਕਲਿਆ ਮੈਂ ਵੇਖਿਆ ਤੇ ਮੇਰੀ ਮਾਂ ਮੈਂ ਗਲ ਪੈ ਗਿਆ ਮੈਂ ਆਖਿਆ ਤੂੰ ਹੁਣ ਵੀ ਮੇਰਾ ਖੇੜਾ ਨਹੀਂ ਛੱਡਦੀ ਇੱਥੇ ਤੂੰ ਕਿਵੇਂ ਆ ਗਈ ਤੈਨੂੰ ਇਹ ਐਡਰੈਸ ਕਿੰਨੇ ਦਿੱਤਾ ਮੇਰੇ ਬੱਚੇ ਡਰਾ ਦੇ ਤੂੰ ਮੇਰਾ ਪਰਿਵਾਰ ਡਰ ਗਿਆ ਤੈਨੂੰ ਵੇਖ ਕੇ ਨਿਕਲ ਮੇਰੇ ਘਰ ਚੋਂ ਕਹਿੰਦਾ ਮੈਂ ਉਹਨੂੰ ਚਾਹ ਨਹੀਂ ਪੁੱਛੀ ਪਾਣੀ ਨਹੀਂ ਪੁੱਛਿਆ ਬਾਹਰ ਕੱਢ ਦੇ ਤੇ ਮੈਨੂੰ ਜਾਂਦੀ ਕਹਿੰਦੀ ਪੁੱਤਰਾ ਮੈਂ ਚੱਲੀਆਂ ਤੂੰ ੱੱਕੇ ਨਾ ਮਾਰ ਮੈਂ ਚੱਲੀਆਂ ਛੱਡ ਚੱਲੀਆਂ ਮੈਂ ਘਰ ਤੇਰਾ ਪਰ ਮੈਂ ਮੂੰਹ ਵੇਖਣਾ ਸੀ ਮੈਂ ਬਸ ਮੈਂ ਤੈਨੂੰ ਵੇਖ ਲਿਆ ਮੈਂ ਚੱਲੀ ਮੈਂ ਤੇਰਾ ਚਿਹਰਾ ਵੇਖਣਾ ਸੀ ਵੀ ਹੁਣ ਤੂੰ ਕਿਹੋ ਜਿਹਾ ਲੱਗਦਾ ਹੈ ਮੈਨੂੰ ਧੱਕੇ ਨਾ ਮਾਰ ਮੈਂ ਵੇਖ ਲਿਆ ਤੈਨੂੰ ਮੈਂ ਤੇਰੇ ਘਰ ਰਹਿਣ ਨਹੀਂ ਆਈ ਮੈਂ ਤੇਰੀ ਘਰ ਵਾਲੀ ਦੇ ਸਾਹਮਣੇ ਵੀ ਨਹੀਂ ਜਾਂਦੀ ਤੇ ਨਾਲੇ ਹੱਥ ਜੋੜ ਕੇ ਮੇਰੀ ਮਾਂ ਮੈਨੂੰ ਕਹਿੰਦੀ ਐ ਮੈਂ ਚੁੰਨੀ ਤੇਰੇ ਪੈਰਾਂ ਤੇ ਰੱਖ ਦੇਣੀ ਐ ਮੇਰੇ ਤੋਂ ਗਲਤੀ ਹੋ ਗਈ ਮੈਂ ਤੇਰੇ ਬੱਚੇ ਡਰਾ ਦਿੱਤੇ ਮੈਂ ਨਹੀਂ ਮਲਾਏ ਵੀ ਤੇਰੇ ਪੁੱਤਰੇ ਨੇ ਮਿਲਣਾ ਆ ਤੇਰੀ ਪੁੱਤਰੀ ਐ ਕਹਿੰਦਾ ਗੁੱਸਾ ਹੀ ਚੜ ਗਿਆ ਮੈਨੂੰ ਵੀ ਕਿਉਂ ਆ ਗਈ ਇੱਥੇ ਉਹ ਕਹਿੰਦਾ ਮੇਰੀ ਮਾਂ ਨੂੰ ਮੈਂ ਧੱਕੇ ਮਾਰ ਕੇ ਕੱਢਿਆ ਤੇ ਉਹ ਗਈ ਗੇਟ ਬੰਦ ਹੋ ਗਿਆ ਮੈਂ ਕਹਿੰਦਾ ਬੜਾ ਮੈਨੂੰ ਕਿਉਂ ਆਈ ਏ 10 ਸਾਲਾਂ ਬਾਅਦ ਫਿਰ ਮੇਰੇ ਮੱਥੇ ਲੱਗ ਗਏ ਕਹਿੰਦਾ ਫਿਰ 5 ਸਾਲ ਲੰਘ ਗਏ ਸਾਡੇ ਸਕੂਲ ਵਿੱਚ ਇੱਕ ਫੰਕਸ਼ਨ ਸੀ ਜਿੱਥੇ ਮੈਂ ਪੜਿਆ ਸੀ ਪ੍ਰਾਇਮਰੀ ਤੇ ਮੈਨੂੰ ਵੀ ਚਿੱਠੀ ਆਈ ਜਦੋਂ ਸਾਰੇ ਬੱਚਿਆਂ ਨੂੰ ਉਹਨਾਂ ਨੇ ਜਿਹੜੇ ਪੁਰਾਣੇ ਵਿਦਿਆਰਥੀ ਸਟੂਡੈਂਟਸ ਪੜ ਕੇ ਗਏ ਉਹਨਾਂ ਨੇ ਸਾਰਿਆਂ ਨੂੰ ਚਿੱਠੀਆਂ ਕੱਢੀਆਂ ਵੀ ਜਿਹੜੇ ਅੱਜ ਚੰਗੀਆਂ jobbਾਂ ਤੇ ਆਫੀਸਰ ਬਣ ਗਏ ਆਓ ਸਕੂਲ ਵਿੱਚ ਇੱਕ ਫੰਕਸ਼ਨ ਹੋਣਾ ਸੀ ਮੈਨੂੰ ਯਾਦ ਕੀਤਾ ਗਿਆ ਮੈਂ ਕਹਿੰਦਾ ਆਪਣੇ ਪਿੰਡ ਦੁਆਰਾ ਗਿਆ ਤੇ ਮੈਂ ਘਰ ਵਾਲੀ ਨੂੰ ਝੂਠ ਬੋਲ ਕੇ ਗਿਆ ਵੀ ਮੈਂ ਚੱਲਿਆ ਕਿਤੇ ਹੋਰ ਆ ਤੇ ਮੈਂ ਕਹਿੰਦਾ ਮਾਂ ਕੋਲ ਨਹੀਂ ਗਿਆ ਮੈਂ ਸਿੱਧਾ ਸਕੂਲ ਗਿਆ ਸਕੂਲ ਜਾ ਕੇ ਮੈਂ ਉਹ ਫੰਕਸ਼ਨ ਅਟੈਂਡ ਕੀਤਾ ਆਪਣੇ ਪਿੰਡ ਚ ਮੈਨੂੰ ਖੁਸ਼ੀ ਹੋਈ ਮੇਰੇ ਪੁਰਾਣੇ ਯਾਰ ਮਿਲੇ ਮੇਰੇ ਪੁਰਾਣੇ ਦੋਸਤ ਮਿਲੇ ਮੈਂ ਬੱਸ ਸਟੈਂਡ ਵੱਲ ਜਾ ਰਿਹਾ ਸੀ ਮੈਨੂੰ ਨਹੀਂ ਆਇਆ ਵੀ ਮੈਂ ਮਾਂ ਨੂੰ ਮਿਲ ਲਾਂ ਫਿਰ ਮਨ ਚ ਆਇਆ ਵੀ ਇਹ ਜਿਹੜਾ ਘਰ ਹੈ ਵੀ ਤੇ ਮੇਰਾ ਹੈ ਥੋੜੀ ਬਹੁਤ ਜ਼ਮੀਨ ਵੀ ਮੇਰੀ ਹੈ ਵੀ ਪੁੱਛ ਲਾਂ ਚਲੋ ਮਾਂ ਨੂੰ ਲਾਲਚੀ ਹੈ ਨਾ ਮਨ ਤੇ ਕਹਿੰਦਾ ਮੈਂ ਇਹ ਸੋਚਿਆ ਵੀ ਚਲੋ ਜਾਂਦਾ ਜਾਂਦਾ ਆਪਣੀ ਮਾਂ ਨੂੰ ਇਹ ਪੁੱਛ ਲੈਨੇ ਆ ਵੀ ਕੀ ਕੋ ਜੱਤੇ ਇਥੇ ਘਰ ਮੜਾ ਮੋਟਾ ਲੱਖ 2 ਲੱਖ ਦਾ ਜਿੰਨੇ ਦਾ ਵਿਕੇਗਾ ਉਹ ਵੀ ਵੇਚੂ ਉਜ ਲਾਂਗੇ ਚਲੋ ਕਹਿੰਦਾ ਮੈਂ ਤੁਰਿਆ ਜਾਂਦਾ ਮੈਂ ਕਿਹਾ ਚਲੋ ਘਰ ਗੇੜਾ ਮਾਰਨੇ ਮੈਂ ਘਰ ਗਿਆ ਨਾ ਜਦੋਂ ਤੇ ਮੇਰਾ ਘਰ ਖੁੱਲਾ ਪਿਆ ਸੀ ਮੜਾ ਮੋਟਾ ਟੁੱਟਿਆ ਜਾਂ ਸਮਾਨ ਪਿਆ ਘਰ ਵਿੱਚ ਮੈਂ ਵੇਖਾਂ ਵੀ ਬੇਬੇ ਕਿੱਥੇ ਐ ਲੱਭਦਾ ਰਿਆ ਨਜਰੇ ਤੇੜੇ ਦੇਸੀ ਨਾ ਇਹਨਾਂ ਨੂੰ ਇੱਕ ਗਵੰਡੀ ਆਇਆ ਉਹ ਆ ਕੇ ਮੈਨੂੰ ਪੁੱਛਦਾ ਸੁਰਿੰਦਰ ਨਾਂ ਉਹਨੇ ਲਿਖਿਆ ਸੁਰਿੰਦਰ ਤੇਰੀ ਮਾਂ ਮਰੀ ਨੂੰ 10 ਦਿਨ ਹੋ ਗਏ 10 ਦਿਨ ਤੇਰੀ ਮਾਂ ਮਰੀ ਨੂੰ ਹੋ ਗਏ ਪਰ ਉਹ ਇੱਕ ਚਿੱਠੀ ਛੱਡ ਗਈ ਹੈ ਤੇਰੇ ਵਾਸਤੇ ਉਹ ਚਿੱਠੀ ਤੂੰ ਕਹਿੰਦਾ ਜਦੋਂ ਮੈਂ ਨੂੰ ਕਿਹਾ ਮਰ ਗਈ ਮੈਂ ਆਖਿਆ ਮਗਰੋਂ ਲੈ ਦੱਸ ਕੋਈ ਦੁੱਖ ਨਹੀਂ ਕਹਿੰਦਾ ਕੋਈ ਝਟਕਾ ਨਹੀਂ ਕੋਈ ਤਕਲੀਫ ਨਹੀਂ ਹੋਈ ਵੀ ਮੇਰੀ ਮਾਂ ਮਰ ਗਈ ਕੋਈ ਦਰਦ ਨਹੀਂ ਮੈਂ ਆਖਿਆ ਮਗਰੋਂ ਲੈ ਗਈ ਹੁਣ ਮੇਰੇ ਮੱਥੇ ਨੇ ਲੱਗਣਾ ਨਹੀਂ ਚਲੋ ਕਹਿੰਦਾ ਉਹਨੇ ਚਿੱਠੀ ਦਿੱਤੀ ਮੈਨੂੰ ਔਰ ਇਹ ਕਿਹਾ ਕਿ ਪੜ ਲੈ ਕਹਿੰਦਾ ਉਹ ਗਵਾਂਢੀ ਚੱਲਿਆ ਗਿਆ ਮੈਂ ਉੱਥੇ ਮੰਝਾ ਪਿਆ ਸੀ ਮੰਝੇ ਤੇ ਬਹਿ ਗਿਆ ਜੀ ਕਰੇ ਨਾ ਚਿੱਠੀ ਪੜਨ ਨੂੰ ਫਿਰ ਮੈਂ ਕਿਹਾ ਚੱਲ ਪੜ ਲੈਨੇ ਚਿੱਠੀ ਖੋਲੀ ਤੇ ਵਿੱਚ ਲਿਖਿਆ ਸੀ ਪੁੱਤਰ ਜਦੋਂ ਤੂੰ ਇਹ ਚਿੱਠੀ ਪੜ੍ਹੇਂਗਾ ਹੋ ਸਕਦਾ ਮੈਂ ਉਦੋਂ ਤੱਕ ਨਾ ਹੋਵਾਂ ਦੁਨੀਆ ਵਿੱਚ ਕਿਉਂਕਿ ਮੈਨੂੰ ਮੇਰੀ ਮੌਤ ਨਜ਼ਦੀਕ ਆਉਦੀ ਵੀ ਮੈਂ ਮਰ ਜਾਣਾ ਤੇ ਮੈਂ ਚਿੱਠੀ ਲੇਕ ਕੇ ਗਵਾਂਡੀਆਂ ਨੂੰ ਦੇ ਚੱਲੀ ਆ ਮੈਨੂੰ ਪਤਾ ਤੂੰ ਪਿੰਡ ਆਉਣਾ ਪ੍ਰੋਗਰਾਮ ਹੈ ਤੂੰ ਆਏਂਗਾ ਜਰੂਰ ਇਹਨੂੰ ਪਤਾ ਤੇ ਮੈਂ ਹੋਣਾ ਨਹੀਂ ਉਦੋਂ ਮਰ ਗਈ ਹੋਵਾਂਗੀ ਪੁੱਤਰਾ ਚਿੱਠੀ ਮੈਂ ਦੇ ਚੱਲੀ ਆ ਮੈਂ ਤੇਰੇ ਤੋਂ ਮਾਫੀ ਮੰਗਣੀ ਚਾਹੁੰਨੀ ਆ ਵੀ ਮੈਂ ਸਾਰੀ ਜ਼ਿੰਦਗੀ ਤੈਨੂੰ ਤੰਗੀ ਕੀਤੀ ਤੇਰੇ ਸਾਹਮਣੇ ਆ ਕੇ ਪਰ ਮੈਂ ਤੈਨੂੰ ਇੱਕ ਜਾਂਦੀ ਵਾਲੀ ਗੱਲ ਦੱਸਣੀ ਚਾਹੁੰਨੀ ਆ ਵੀ ਮੇਰੀ ਇੱਕ ਅੱਖ ਨਹੀਂ ਸੀ ਮੇਰੀਆਂ ਦੋ ਹੀ ਸਨ ਧਿਆਨ ਦੇ ਮੈਂ ਵਿਆਹੀ ਆਈ ਸਮੇਂ ਸੋਹਣੀ ਵੀ ਸਾਂ ਮੇਰੀਆਂ ਅੱਖਾਂ ਵੀ ਦੋ ਸਨ ਠੀਕ ਸਮੇਂ ਪੁੱਤਰਾ ਨਿੱਕਾ ਹੁੰਦਾ ਖੇਡਦਾ ਸ ਹੈ ਪਿਆ ਖੇਡਦੇ ਖੇਡਦੇ ਦੇ ਡੱਕਾ ਅੱਖ ਚ ਵੱਜਿਆ ਤੇਰੀ ਅੱਖ ਨਿਕਲ ਗਈ ਡਾਕਟਰ ਕਹਿੰਦੇ ਕਾਣਾ ਹੋ ਗਿਆ ਤੇਰਾ ਪੁੱਤ ਡਾਕਟਰਾਂ ਨੂੰ ਮੈਂ ਆਖਿਆ ਓਏ ਮੇਰੀ ਅੱਖ ਕੱਢ ਕੇ ਇਹਦੇ ਪਾ ਦਿਓ ਮੈਂ ਪੁੱਤਰਾ ਇਸ ਕਰਕੇ ਕਾਣੀ ਬਣ ਗਈ ਮੈਂ ਇੱਕ ਅੱਖ ਤਾਂ ਕਢਾਈ ਕਿ ਮੇਰਾ ਪੁੱਤਰ ਦੀਆਂ ਦੋ ਅੱਖਾਂ ਰਹਿਣੀਆਂ ਚਾਹੀਦੀਆਂ ਨੇ ਮੈਂ ਮੈਂ ਮਨਹੂਸ ਨਹੀਂ ਮੈਂ ਬਦਸੂਰਤ ਨਹੀਂ ਸਾਂ ਮੈਂ ਆਪਣੇ ਪੁੱਤਰ ਨੂੰ ਸੋਹਣਾ ਬਣਾਉਣ ਲਈ ਆਪ ਬਦਸੂਰਤ ਬਣ ਗਈ ਸਾਂ ਮੇਰੀ ਇੱਕ ਅੱਖ ਨਹੀਂ ਜਿਹੜੀ ਤੇਰੇ ਅੱਖ ਹੈ ਨਾ ਲੱਗੀ ਹੋਈ ਇਹ ਮੇਰੀ ਹੋਈ ਕਹਿੰਦਾ ਇੰਨੀ ਗੱਲ ਜਦੋਂ ਮੇਰੀ ਮਾਂ ਨੇ ਲਿਖੀ ਤੇ ਮੈਂ ਪੜ੍ਹੀ ਮੇਰੀ ਭੁੱਬ ਨਿਕਲ ਗਈ ਫੇਰ ਆਖਿਆ ਉਹ ਮਾਂ ਮੈਂ ਕੀ ਕਰਦਾ ਰਿਹਾ ਸਾਰੀ ਜ਼ਿੰਦਗੀ ਤੇਰੇ ਨਾਲ ਧੱਕੇ ਮਾਰਦਾ ਰਿਹਾ ਤੈਨੂੰ ਘਰੋਂ ਕੱਢਦਾ ਰਿਹਾ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆ ਤੇ ਮੈਂ ਕੀ ਕਰਦਾ ਰਿਹਾ ਪਰ ਧੰਨੋ ਮਾਂ ਜਿੰਨੇ ਆਖਿਆ ਮੇਰਾ ਪੁੱਤਰ ਦੁਨੀਆ ਵੇਖੇ ਮਾਂ ਮੇਰੀ ਆਏ ਕੱਖ ਤੇਰੀ ਸੀ ਤੂੰ ਪਹਿਲਾਂ ਕਿਉਂ ਨਾ ਦੱਸਿਆ ਮੈਂ ਮੂਰਖ ساری ਜ਼ਿੰਦਗੀ ਕੀ ਕਹਿੰਦਾ ਰਿਹਾ ਮਾਂ ਨੂੰ ਹੁਣ ਹੁਣ ਵੇਖੋ ਕੀ ਬਣਦਾ ਪਸਤਾਆਂ ਤੇ ਕੀ ਹੋਏਗਾ ਅੱਜ ਬਜ਼ੁਰਗ ਮਾਤਾ ਪਿਤਾ ਸਾਡੇ ਘਰਾਂ ਚ ਨੇ ਪਰਿਵਾਰਾਂ ਚ ਨੇ ਸੇਵਾ ਕਰੋ ਬਜ਼ੁਰਗਾਂ ਦੀ ਮੈਂ ਅਰਜ਼ ਕਰਾਂਗਾ ਵੇਖੋ ਪਿਆਰਿਓ ਮਾਂ ਜਦੋਂ ਅੰਦਰੋਂ ਅਸੀਸ ਦਿੰਦੀ ਏ ਉਹਦੀ ਅਸੀਸ ਵਿੱਚ ਬੜੀ ਤਾਕਤ ਜਦੋਂ ਮਾਂ ਬਦ ਦੁਆਂ ਦਿੰਦੀ ਏ ਉਹ ਲੈ ਬਿੰਦੀ ਗੁਰੂ ਕੋ ਉਹ ਬੰਦਾ ਕਦੇ ਖੁਸ਼ ਨਹੀਂ ਹੋ ਸਕਦਾ ਜਿਹੜਾ ਆਪਣੀ ਮਾਂ ਨੂੰ ਦੁਖੀ ਕਰਦਾ